ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਬਾਈ, ਵਧੀਆ ਵਧੀਆ ਵਧੀਆ।
ਕਿਹੜਾ ਪਿੰਡ ਹੈ ਵੀਰੇ?
ਪਿੰਡ ਨਾਥਪੁਰਾ ਵੀਰੇ।
ਠੀਕ ਹੈ ਜੀ, ਵਪਾਰ ਦਾ ਕੰਮ ਆ ਬਾਈ?
ਹਾਂ, ਵਪਾਰ ਦਾ, ਰਾਮਪੁਰੇ ਏਰੀਏ ਚ ਆ ਜਾਂਦਾ।
ਠੀਕ ਹੈ ਜੀ, ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
ਜ਼ਿਲ੍ਹਾ ਬਠਿੰਡਾ।
ਬਠਿੰਡਾ ਵੀਰੇ। ਕਿੰਨੀਆਂ ਮੱਝਾਂ ਲੈ ਕੇ ਆਏ ਹੋ ਬਾਈ?
ਮੱਝਾਂ ਲੈ ਕੇ ਚਾਰ, ਦੋ ਵੇਚਤੀਆਂ, ਦੋ ਝੋਟੀਆਂ ਰਹਿ ਗਈਆਂ।
ਠੀਕ ਹੈ ਵੀਰੇ, ਆ ਮੱਝ ਦੀ ਕੀ ਡਿਟੇਲ ਆ ਬਾਈ?
ਇਹਦਾ ਮੁੱਲ ਤਾਂ 3.25 ਹਜ਼ਾਰ ਹੈ, 2.5 ਦੀ ਝੋਟੀ ਦੇ ਦਿਆਂਗੇ।
ਠੀਕ ਹੈ, ਕੀ ਡਿਟੇਲ ਆ ਵੀਰੇ, ਊਂ ਕਿੰਨਾ ਟਾਈਮ ਰਹਿੰਦਾ ਹੈ?
ਦੁੱਧ ਵੀਰੇ ਪਹਿਲੇ ਨੇ 16 ਕਿਲੋ ਦਿੱਤਾ ਇਹਨੇ, ਠੀਕ ਆ।
ਠੀਕ ਹੈ ਜੀ।
ਹੁਣ ਸੂਈ ਵੀ ਹੈ, 4-5 ਦਿਨ ਹੋ ਗਏ, 13-14 ਕਿਲੋ ਬੋਲਾ ਤਿਆਰ ਆ।
ਠੀਕ ਹੈ ਬਾਈ।
20 ਕਿਲੋ ਦੇਊ ਝੋਟੀ ਬਾਈ।
ਠੀਕ ਹੈ ਜੀ, ਚਲੋ ਜੀ ਬਾਈ ਤੋਰੋ। ਦੇਖੋ ਬਾਈ, ਮੱਝ ਦੀ ਕੁਆਲਿਟੀ ਚੈੱਕ ਕਰੋ ਵੀਰੇ, ਫੁੱਲ ਬਰੀਡ ਦੇ ਵਿੱਚ ਆ। ਥਣ ਥੁਣ ਬਾਈ ਓਕੇ ਆ। ਮੋੜ ਲਓ ਬਾਈ। ਪਾਸ ਆ ਵੀਰੇ ਸਾਰੇ ਪਾਸੋਂ?
ਜਮਾ ਓਕੇ ਬਈ, ਚਵਾਈ ਜਮਾ ਆਪੇ ਘਰ ਤੱਕ ਦੀ ਓਟ ਹੋਊਗੀ ਯਾਰ।
ਠੀਕ ਆ ਬਾਈ, ਘਰ ਤੱਕ ਦੀ ਬਾਈ, ਬਾਈ ਕਹਿੰਦਾ
ਮੈਂ ਕਹਿੰਦਾ ਕੋਈ ਭੂਰ, ਕੋਈ ਛਿੱਟਾ, ਕੋਈ ਥਣ ਘੱਟ ਵੱਧ, ਸਾਰੀ ਗਾਰੰਟੀ ਆ ਫੁੱਲ।
ਠੀਕ ਆ ਬਾਈ, ਨੰਬਰ ਬੋਲ ਦਿਓ ਵੀਰੇ।
ਨੰਬਰ 98777।
ਠੀਕ ਹੈ ਜੀ।
25183।
ਠੀਕ ਹੈ ਵੀਰੇ।
98777।
ਹਾਂਜੀ।
25183।
ਠੀਕ ਹੈ ਬਾਈ, ਕਦੋਂ ਵੀ ਵੀਰੇ ਆਪਣੇ ਘਰੇ ਮਾਲ ਹੁੰਦਾ ਹਰ
ਮਾਲ ਵਾਧੂ ਵਾਧੂ ਵਾਧੂ।
ਠੀਕ ਹੈ ਬਾਈ।
ਝੋਟੀਆਂ ਸਿਰੇ ਸਿਰੇ।
ਠੀਕ ਹੈ ਬਾਈ, ਬਾਈ ਨਾਲ ਤੁਸੀਂ ਵੀਰੇ ਕਨੈਕਟ ਕਰ ਸਕਦੇ ਹੋ, ਨੰਬਰ ਬਾਈ ਦਾ ਵੀਰੇ ਸਕਰੀਨ ਤੇ ਲਾ ਦਾਂਗੇ ਆਪਾਂ। ਟੌਪ ਦੀਆਂ ਝੋਟੀਆਂ ਹੁੰਦੀਆਂ ਨੇ ਬਾਈ ਕੋਲ, ਦੇਖੋ ਵੀਰੇ। ਓਕੇ ਜੀ। ਖੀਵਾ ਖੁਰਦ, ਖੀਵਾ ਖੁਰਦ ਆ ਵੀਰੇ ਬਾਈ ਦਾ ਪਿੰਡ। ਭਲੂਣ ਝੋਟੀ ਆ ਵੀਰੇ ਸੂਣ ਵਾਲੀ। ਕਿੰਨਾ ਨੰਬਰ ਆ ਵੀਰੇ?
9591।
ਹਾਂਜੀ।
80011।
ਠੀਕ ਹੈ ਜੀ। ਕਿੰਨਾ ਟਾਈਮ ਰਹਿ ਗਿਆ ਵੀਰੇ ਸੂਣ ਦਾ?
20 ਦਿਨ ਪਏ ਨੇ।
20 ਦਿਨ ਪਏ ਨੇ, ਠੀਕ ਹੈ ਜੀ। ਥਣਾਂ ਥੁਣਾਂ ਦੀ ਬਾਈ, ਥਣਾਂ ਥੁਣਾਂ ਦੀ ਤਾਂ ਓਕੇ ਆ?
ਓਕੇ ਆ ਵੀਰੇ।
ਠੀਕ ਹੈ ਵੀਰੇ। ਪਾਰ ਪੂਰ ਦੀ ਸਮੱਸਿਆ ਕੋਈ ਵੀ ਦਿੱਕਤ ਨਹੀਂ? ਜਿਹਨੇ ਵੀ ਬਾਈ ਲੈਣੀ ਹੋਵੇ ਤਾਂ ਬਾਈਆਂ ਨਾਲ ਕਨੈਕਟ ਕਰ ਸਕਦੇ ਹੋ। ਘਰੂ ਕੰਮ ਆ ਵੀਰ ਦਾ ਵੀਰੇ, ਕੋਈ ਵਪਾਰ ਦਾ ਨਹੀਂ ਹੈਗਾ। ਓਕੇ ਜੀ।
ਹਾਂਜੀ ਬਾਈ, ਇੱਕ ਆ ਮੱਝ ਸੀਗੀ ਬਾਈ ਵੀਰ ਲਵੇ। ਇਹ ਵੀਰੇ ਮੱਝ ਨਾ ਖੀਵੇ ਤੋਂ ਆਈ ਹੋਈ ਸੀ ਤੇ ਬਾਈ ਵਪਾਰ ਦਾ ਕੰਮ ਕਰਦਾ ਵੀਰੇ। ਇਹਦੇ ਕੋਲ ਦੋ ਤੋਂ ਤਿੰਨ ਝੋਟੀਆਂ ਮਤਲਬ ਕਿ ਸੇਲ ਲਈ ਹੁੰਦੀਆਂ ਨੇ ਵਧੀਆ ਕੁਆਲਿਟੀ ਦੀਆਂ। ਤੇ ਤੁਸੀਂ ਇਹ ਮੱਝ ਦੇਖ ਸਕਦੇ ਹੋ ਬਾਈ, ਬਹੁਤ ਹੀ ਸੋਹਣੀ ਮੱਝ ਸੀ, ਬਹੁਤ ਹੀ ਚੰਗੀ ਕੁਆਲਿਟੀ ਦੀ। ਤੇ ਦੂਜਾ ਸੂਆ ਸੀ ਵੀਰੇ, ਮੇਰੇ ਹਿਸਾਬ ਨਾਲ 13-14 ਲੀਟਰ ਦੁੱਧ ਸੀ। ਤੇ ਬਾਕੀ ਵੀਰੇ ਇਹ ਮੱਝ ਨਾ ਆਪਣੇ ਤੋਂ ਵੀਰੇ ਬਾਜ ਸਕਿੱਪ ਹੋ ਗਈ ਤੀ ਵੀਡੀਓ ਦੀ, ਤਾਂ ਕਰਕੇ ਬਾਈ ਬਾਜ ਨਹੀਂ ਆਈ। ਬਾਈ ਦਾ ਨੰਬਰ ਆਪਾਂ ਤੁਹਾਨੂੰ ਕਿਸੇ ਪਾਸੇ ਲੈ ਕੇ ਵੀਰੇ ਪਾ ਦਾਂਗੇ, ਤੁਸੀਂ ਆਪਣੇ ਨੰਬਰ ਤੇ ਕਾਲ ਕਰ ਲਿਓ ਜੇ ਤੁਹਾਨੂੰ ਇਹ ਮੱਝ ਚਾਹੀਦੀ ਹੋਈ। ਠੀਕ ਹੈ ਵੀਰੇ। ਤੇ ਮੱਝ ਵਧੀਆ ਸੀਗੀ ਤੇ ਤਾਜੀ ਸੂਈ ਸੀ ਵੀਰੇ, ਸ਼ਾਇਦ ਗੱਭਣ ਵੀ ਹੋ ਸਕਦੀ ਆ। ਤੇ ਬਾਕੀ ਵੀਰੇ ਕਨਫਰਮ ਨਹੀਂ ਆਪਾਂ ਨੂੰ, ਤੇ ਮਿਸਟੇਕ ਹੋ ਗਈ ਸੀ ਬਾਈ ਬਹੁਤ ਵੱਡੀ। ਤੇ ਵੀ ਮੱਝ ਵੀਰੇ ਬਹੁਤ ਚੰਗੀ ਸੀਗੀ, ਚੰਗਾ ਰਿਕਾਰਡ ਸੀ ਮੱਝ ਦਾ। ਠੀਕ ਹੈ ਜੀ, ਤੇ ਬਹੁਤ ਹੀ ਸੋਹਣੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਆ ਮੱਝ ਆ ਵੀਰੇ ਸੂਣ ਵਾਲੀ ਬਾਈ ਕੋਲੇ। ਠੀਕ ਹੈ ਜੀ। ਕਿਹੜਾ ਪਿੰਡ ਦੱਸਿਆ ਜੀ?
ਡੱਗੋ ਮਾਣਾ ਪਿੰਡ ਆ ਬਾਈ ਦਾ, ਫਰੀਦਕੋਟ ਜ਼ਿਲ੍ਹੇ ਦੀ ਵੀਰੇ। ਭਲੂਣ ਮੱਝ ਆ ਸੂਣ ਵਾਲੀ, ਬਹੁਤ ਹੀ ਚੰਗੀ ਕੁਆਲਿਟੀ ਦੀ ਬਾਈ। ਨੰਬਰ ਵੀਰੇ ਤੁਹਾਡਾ?
62800 ਪੂਰਾ 24861।
ਕਿੰਨਾ?
62800 ਪੂਰਾ।
ਹਾਂਜੀ।
24861।
ਜਿਹਨੇ ਵੀ ਵੀਰੇ ਲੈਣੀ ਹੋਵੇ ਤਾਂ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਮੱਝ ਬਾਈ ਬਹੁਤ ਚੰਗੀ ਕੁਆਲਿਟੀ ਦੀ ਆ, ਟੌਪ ਆ ਵੀਰੇ ਪੂਰੀ। ਹਾਂਜੀ ਬਾਈ, ਇੰਨਾ ਕੁ ਮਾਲ ਆ ਮੰਡੀਆਂ ਦੇ ਬਾਈ, ਜਿਹਨੇ ਵੀ ਯਾਰ ਮਾਲ ਲੈਣਾ ਹਨਾ ਆਪਦੇ ਘਰ ਵਾਸਤੇ, ਮੱਝਾਂ ਗਾਵਾਂ ਆ ਬਾਈ, ਟੌਪ ਟੌਪ ਦੀਆਂ ਆਉਂਦੀਆਂ ਨੇ ਹੁਣ ਮੰਡੀਆਂ ਦੇ ਉੱਤੇ। ਜਦੋਂ ਮਰਜ਼ੀ ਵੀਰੇ ਆ ਕੇ ਤੁਸੀਂ ਲਿਆ ਸਕਦੇ ਹੋ ਜਿਹਨੇ ਵੀ ਲੈਣੀਆਂ ਨੇ ਬਾਈ, ਪੂਰੀ ਟੌਪ ਕਲਾਸ ਬਰੀਡ ਆ ਵੀਰੇ।
ਆ ਮੱਝ ਦਾ ਵੀਰੇ ਵੀਰ ਕਹਿੰਦਾ ਵੀ 16, 16.5 ਲੀਟਰ ਦੁੱਧ ਤਿਆਰ ਆ ਕੰਡੇ ਵਾਲਾ। ਦੇਖੋ ਬਾਈ ਮੱਝ ਦੀ ਕੁਆਲਿਟੀ ਦੇਖੋ ਵੀਰੇ, ਟੌਪ ਟੌਪ ਦੀਆਂ ਮੱਝਾਂ ਦੇਖੋ ਬਾਈ, ਗਾਵਾਂ ਨਾਲ ਦੇ ਲੇਵੇ ਲੱਗੇ ਨੇ ਮੱਝਾਂ ਨੂੰ ਵੀ। ਦੇਖੋ ਵੀਡੀਓ ਕਣਾ ਬਾਈ ਕਣਾ ਵੀਰੇ ਮੰਡੀ ਦੇ ਉੱਤੇ ਟੌਪ ਦੀ ਮੱਝ ਆਈ ਹੋਈ ਆ। ਦੇਖਦੇ ਆ ਬਾਈ, ਬਾਈ ਕਰੂ ਗੱਲਬਾਤ, ਦਿਖਾਉਣੇ ਆ ਤੁਹਾਨੂੰ ਆਪਾਂ ਇਹਦੀ ਇਨਫੋਰਮੇਸ਼ਨ। ਹਾਂਜੀ ਬਾਈ, ਕੀ ਹਾਲ ਚਾਲ ਹੈ? ਅੱਜ ਵੀਰੇ ਆਪਾਂ ਪਹੁੰਚੇ ਹੋਏ ਆ ਰਾਮਪੂਰਾ ਦੀ ਮੰਡੀ ਦੇ ਉੱਤੇ ਵੀਰੇ। ਦੇਖੋ ਤੁਸੀਂ ਮੰਡੀ ਦੇ ਉੱਤੇ ਵੀਰੇ ਪੂਰਾ ਜ਼ਿਆਦਾ ਇਕੱਠ ਆ, ਪੂਰੇ ਪਸ਼ੂ ਆਏ ਹੋਏ ਨੇ ਬਾਈ ਮੰਡੀ ਤੇ। ਬਹੁਤ ਹੀ ਚੰਗੀਆਂ ਚੰਗੀਆਂ ਝੋਟੀਆਂ, ਮੱਝਾਂ, ਗਾਵਾਂ ਵੀਰੇ ਪਹੁੰਚੀਆਂ ਹੋਈਆਂ ਨੇ ਤੇ ਮੰਡੀਆਂ ਦੇ ਵੀਰੇ ਪੂਰਾ ਜ਼ਿਆਦਾ ਰਸ਼ ਆ, ਜਿੰਨੀਆਂ ਵੀ ਮੰਡੀਆਂ ਆਪਣੇ ਹੁਣ ਚੱਲ ਰਹੀਆਂ ਨੇ। ਬਾਕੀ ਬਾਈ ਦਿਖਾਉਣੇ ਆ ਤੁਹਾਨੂੰ ਮੰਡੀਆਂ ਦਾ ਨਜ਼ਾਰਾ, ਕਰਾਵਾਂਗੇ ਤੁਹਾਡੀ ਗੱਲਬਾਤ ਬੰਦਿਆਂ ਨਾਲ ਵੀ ਕਿੰਨੇ ਦੇ ਪਸ਼ੂ ਲੈ ਕੇ ਆਏ ਨੇ ਬਾਈ, ਕੀ ਕੀ ਰੇਟ ਚੱਲ ਰਹੇ ਨੇ ਅੱਜ ਦੀ ਘੜੀ, ਚੈੱਕ ਕਰਾਉਣੇ ਆਪਾਂ। ਦੇਖੋ ਬਾਈ, ਪੂਰਾ ਬਾਈ ਫੁੱਲ ਇਕੱਠ ਆ।